ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਦੁਮਾਲਾ ਸਿੱਖਾਂਗੇ ਕਿ ਸਿਰ ਤੇ ਦੁਮਾਲਾ ਕਿਵੇਂ ਸਜਾਉਣਾ ਹੈ। ਬੜਾ ਸੌਖੇ ਢੰਗ ਦੇ ਨਾਲ ਆਪਾਂ ਸੰਗਤਾਂ ਦੇ ਵਿੱਚ ਇਹ ਦੁਮਾਲੇ ਵਾਲੀ ਵੀਡੀਓ ਲੈ ਕੇ ਆਏ ਆ ਕਿ ਕਿਵੇਂ ਸੰਗਤਾਂ ਦੁਮਾਲਾ ਸਿਰ ਤੇ ਸਜਾ ਸਕਦੀਆਂ ਨੇ। ਵੀਡੀਓ ਸਾਰੀ ਵੇਖਿਓ। ਇਸ ਤਰ੍ਹਾਂ ਤੁਸੀਂ ਜੂੜਾ ਖੋਲ੍ਹ ਲੈਣਾ, ਆਪਦਾ ਕੇਸ ਖੋਲ੍ਹ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕੇਸਕੀ ਲੈਣੀ ਹੈ, ਢਾਈ ਮੀਟਰ ਦੀ ਕੇਸਕੀ ਹੋਵੇ ਜਾਂ ਤਿੰਨ ਮੀਟਰ ਦੀ ਵੀ ਤੁਸੀਂ ਸਜਾ ਸਕਦੇ ਹੋ। ਇਹ ਜਿਹੜੀ ਢਾਈ ਮੀਟਰ ਦੀ ਕੇਸਕੀ ਹੈ ਸੰਗਤ ਜੀ, ਡਬਲ ਹੈ, ਵਿੱਚੋਂ ਪਾੜੀ ਹੋਈ ਨਹੀਂ ਹੈ, ਡਬਲ ਜਿਵੇਂ ਆਪਾਂ ਬਾਹਰੋਂ ਦੁਕਾਨ ਤੋਂ ਲੈ ਕੇ ਆਉਣੇ ਉਸੇ ਤਰ੍ਹਾਂ ਡਬਲ ਹੈ। ਤੇ ਇਸ ਤਰ੍ਹਾਂ ਇਹ ਤੁਸੀਂ ਅੱਧੀ ਸਿਰ ਦੇ ਅਗਲੇ ਪਾਸੇ ਲੈ ਆਉਣੀ ਹੈ, ਅੱਧੀ ਪਿਛਲੇ ਪਾਸੇ ਰਹਿ ਜਾਣੀ ਹੈ, ਕਿ ਸਾਰੇ ਜਿਹੜੇ ਕੇਸ ਆਪਣੇ ਨੇ ਸਾਰੇ ਉਸ ਦੇ ਵਿੱਚ ਕਵਰ ਹੋ ਜਾਣ। ਇਸ ਤਰ੍ਹਾਂ ਸਾਰੇ ਕਵਰ ਕਰਕੇ ਕੇਸ, ਉਸ ਤੋਂ ਬਾਅਦ ਸੰਗਤ ਜੀ ਇਸ ਨੂੰ ਵਲਾਵਾਂ ਦੇ ਕੇ ਵੱਟ ਚੜਾ ਕੇ ਸੈਂਟਰ ਦੇ ਵਿੱਚ ਜੂੜਾ ਕਰਨਾ ਹੈ। ਸੈਂਟਰ ਦੇ ਵਿੱਚ ਜਦੋਂ ਜੂੜਾ ਕਰੋਗੇ ਤੇ ਦੁਮਾਲਾ ਸੋਹਣਾ ਬਣੀਚੇਗਾ। ਇਸ ਕਰਕੇ ਤੁਸੀਂ ਮੱਥੇ ਦੇ ਅੱਗੇ ਇਹ ਜੂੜਾ ਨਹੀਂ ਕਰਨਾ, ਬਿਲਕੁਲ ਪਿਛਲੇ ਸਾਈਡ ਪਾਸੇ ਲੈ ਕੇ ਜਾਣਾ, ਪਿਛਲੀ ਸਾਈਡ ਤੇ। ਤੇ ਵੀਡੀਓ ਨੂੰ ਸਾਰੇ ਨੂੰ ਵੇਖਿਓ, ਸਾਰੇ ਵੇਖੋਗੇ ਤੁਹਾਨੂੰ ਦੁਮਾਲਾ ਬੰਨ੍ਹਣਾ ਛੇਤੀ ਆ ਜਾਵੇਗਾ। ਤੇ ਤਿੰਨ ਮੀਟਰ ਦੀ ਜਾਂ ਢਾਈ ਮੀਟਰ ਦੀ ਤੁਸੀਂ ਥੱਲੇ ਬੇਸ ਕਾ, ਇਹਨੂੰ ਬੇਸ ਕਹਿੰਦੇ ਨੇ, ਬੇਸ ਕਰ ਸਕਦੇ। ਪਿਛਲਾ ਜਿਹੜਾ ਪਰਨਾ ਸੰਗਤ ਜੀ ਅੱਗੇ ਲੈ ਆਉਣਾ, ਇਸ ਤਰ੍ਹਾਂ ਵੱਟ ਚੜਾ ਕੇ ਤੇ ਇਹ ਨਾਲ ਹੀ ਜੋੜੇ ਦੇ ਲਵੇਟ ਦੇਣਾ ਹੈ। ਇਹ ਤੁਹਾਡਾ ਬੇਸ ਹੁਣ ਬਿਲਕੁਲ ਤਿਆਰ ਹੋ ਗਿਆ। ਉਸ ਤੋਂ ਬਾਅਦ ਸੰਗਤ ਜੀ ਉੱਤੇ ਕੇਸਕੀ ਬੰਨ੍ਹਣੀ ਹੈ। ਕੇਸਕੀ ਦੋ ਮੀਟਰ ਦੀ ਬੰਨ੍ਹ ਲਓ, ਤਿੰਨ ਮੀਟਰ ਦੀ ਬੰਨ੍ਹ ਲਓ, ਸਿੰਗਲ ਬੰਨ੍ਹ ਲਓ, ਡਬਲ ਬੰਨ੍ਹ ਲਓ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਹੁਣ ਇਹ ਕੇਸਕੀ ਅਸੀਂ ਬੰਨ੍ਹ ਲਾਂਗੇ, ਦੋ ਮੀਟਰ ਦੀ ਕੇਸਕੀ ਹੈ ਤੇ ਵਿੱਚੋਂ ਪਾੜੀ ਹੋਈ ਹੈ, ਭਾਵ ਕਿ ਸਿੰਗਲ ਹੈ। ਇਹਦੇ ਨਾਲ ਦਮਾਲੇ ਦੀ ਜਿਹੜੀ ਆਪਾਂ ਸਜਾਉਣੀ ਜਦੋਂ ਦਮਾਲਾ ਤੇ ਪੂਰੀ ਪਕੜ ਵੀ ਕਰਦਾ ਹੈ ਦਮਾਲਾ। ਇਸ ਕਰਕੇ ਜਿਹੜਾ ਥੱਲੇ ਬੇਸ ਹੈ ਇਹ ਫਿਰ ਆਸੇ-ਪਾਸੇ ਨਹੀਂ ਹੁੰਦਾ, ਟੇਢਾ ਨਹੀਂ ਹੁੰਦਾ ਤੇ ਸੈਂਟਰ ਦੇ ਵਿੱਚ ਰਹੇਗਾ। ਸੋ ਇਸ ਤਰ੍ਹਾਂ ਤੁਸੀਂ ਇਸ ਨੂੰ ਬੇਸ ਦੇ ਉੱਪਰ ਇਸ ਕੇਸਕੀ ਨੂੰ ਸਜਾ ਲੈਣਾ ਹੈ। ਉਸ ਤੋਂ ਬਾਅਦ ਇਹ ਡੇਢ ਮੀਟਰ ਜੀ ਦਾ ਦੋ ਮੀਟਰ ਦੀ ਕੇਸਕੀ ਹੈ, ਤੁਸੀਂ ਤਿੰਨ ਮੀਟਰ ਵੀ ਸਜਾ ਸਕਦੇ ਹੋ। ਉਹ ਆਪਣੋ ਆਪਣੇ ਜਿਵੇਂ ਤੁਹਾਡਾ ਫੇਸ ਆ ਉਸ ਹਿਸਾਬ ਨਾਲ ਤੁਸੀਂ ਸਜਾ ਸਕਦੇ। ਇਹ ਬੱਚੇ ਤੇ ਅਸੀਂ ਸਜਾ ਰਹੇ ਹਾਂ ਤੇ ਇਹ ਦੋ ਮੀਟਰ ਦੀ ਕੇਸਕੀ ਹੈ।
ਇਹ ਸਿੰਗਲ ਹੈ, ਵਿੱਚੋਂ ਪਾੜੀ ਹੋਈ ਹੈ। ਇਸ ਤਰ੍ਹਾਂ ਤੁਸੀਂ ਸਜਾ ਲੈਣੀ ਉੱਪਰ। ਤੇ ਜਿਹੜਾ ਅਖੀਰਲਾ ਲੜ ਆਵੇਗਾ ਕੇਸਕੀ ਦਾ, ਉਹ ਤੁਸੀਂ ਚੰਦਰਮਾ ਵਾਂਗੂ, ਜਿਵੇਂ ਆਪਾਂ ਦਮਾਲੇ ਦਾ ਲਾਉਣੇ ਆ, ਚੰਦਰਮਾ ਬਣਾਉਣੇ ਆ, ਉਸ ਤਰ੍ਹਾਂ ਸਜਾ ਲੈਣਾ। ਤੇ ਇਹਦੇ ਨਾਲ ਜਿਹੜੀ ਆਪਾਂ ਦਮਾਲਾ ਬੰਨਾਂਗੇ ਤੇ ਮੋਟਾ ਲੜ ਲੱਗੇਗਾ ਪੂਰਾ। ਹਾਂ, ਇਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ ਸਾਰਾ। ਤੇ ਵੀਡੀਓ ਨੂੰ ਸੰਗਤ ਜੀ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਸਿੱਖ ਸਕਣ। ਤੇ ਹੁਣ ਆਪਾਂ ਦਮਾਲਾ ਜਿਹੜਾ ਬੰਨ੍ਹਣ ਲੱਗੇ ਹਾਂ ਸੰਗਤ ਜੀ, ਇਹ ਅੱਠ ਮੀਟਰ ਦਾ ਦਮਾਲਾ ਹੈ। ਅੱਠ ਮੀਟਰ ਦਾ ਦਮਾਲਾ ਹੈ ਤੇ ਡਬਲ ਦਮਾਲਾ ਹੈ। ਡਬਲ ਕਿਵੇਂ ਹੈ? ਵਿੱਚੋਂ ਪਾੜਿਆ ਹੋਇਆ ਨਹੀਂ ਹੈ। ਜਿਵੇਂ ਆਪਾਂ ਦੁਕਾਨ ਤੋਂ ਕੱਪੜਾ ਲੈ ਕੇ ਆਉਣੇ ਦਮਾਲੇ ਦਾ, ਉਸੇ ਤਰ੍ਹਾਂ ਦਾ ਹੈ, ਵਿੱਚੋਂ ਪਾੜਿਆ ਹੋਇਆ ਨਹੀਂ ਹੈ। ਕਈ ਸੱਜਣ ਵੀਰ ਭਰਾ ਵਿੱਚੋਂ ਪਾੜ ਕੇ ਵੀ ਬੰਨ੍ਹਦੇ ਨੇ, ਪਰ ਅੱਜ ਆਪਾਂ ਡਬਲ ਦਮਾਲਾ ਬੰਨਾਂਗੇ ਕਿ ਕਿਵੇਂ ਸਜਾਉਣਾ ਹੈ। ਅੱਠ ਮੀਟਰ ਦਾ ਕੱਪੜਾ ਹੈ, ਜੇ ਤੁਸੀਂ ਦਸ ਮੀਟਰ ਦਾ ਬੰਨ੍ਹਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਬਾਰਾਂ ਮੀਟਰ ਹੀ ਬੰਨ੍ਹ ਸਕਦੇ ਹੋ, ਦਸ ਮੀਟਰ। ਇਸ ਤਰ੍ਹਾਂ ਤੁਸੀਂ ਲੜ ਲਾ ਲੈਣਾ ਪਹਿਲਾਂ। ਇਸ ਤਰ੍ਹਾਂ ਲੜ ਲਾ ਕੇ ਇਹ ਰੱਖਣਾ ਧਿਆਨ ਕਿ ਸੱਜਾ ਦਮਾਲਾ ਬੰਨ੍ਹਣਾ ਹੈ, ਖੱਬਾ ਨਹੀਂ ਬੰਨ੍ਹਣਾ। ਤੁਸੀਂ ਵੇਖ ਰਹੇ ਹੋ ਸੱਜਾ ਦਮਾਲਾ ਬਣੀਚ ਰਿਹਾ ਬੱਚੇ ਦੇ। ਪਹਿਲਾਂ ਲੜ ਲਾ ਕੇ ਦੂਜਾ ਜਿਹੜਾ ਲੜ ਲਾਉਣਾ ਹੈ, ਪਹਿਲਾਂ ਲੜ ਦੀ ਸਫਾਈ ਕਰਨੀ ਸੰਗਤ ਜੀ, ਕੋਈ ਵੱਟ ਨਾ ਪਿਆ ਹੋਵੇ, ਪੂਰਾ ਤੈਅ ਕਰਕੇ ਇਸ ਦਮਾਲੇ ਦੀ ਪਹਿਲਾਂ ਪੱਗ ਵਾਲਾ ਲੜ ਲਾਉਣਾ ਹੈ। ਆਪਾਂ ਪੱਗ ਵਾਲਾ ਲੜ ਲਾਉਣਾ ਨਾ ਟੇਢਾ ਭਰਵੱਟੇ ਤੋਂ ਲੈ ਕੇ ਤਾਂਹ ਨੂੰ ਲੈ ਕੇ ਜਾਣਾ, ਜਿਵੇਂ ਪੱਗ ਵਾਲਾ ਲੜ ਲਾਉਣੇ ਇਸ ਤਰ੍ਹਾਂ ਲਾਉਣਾ। ਤੇ ਦੂਜਾ ਲੜ ਉੱਪਰ ਦੀ ਲੈ ਕੇ ਆਉਣਾ ਹੈ, ਕੰਨ ਪੱਟੀ, ਕੰਨ ਪੱਟੀ ਲੜ ਲਾਉਣਾ। ਇਹਨੂੰ ਕੰਨ ਪੱਟੀ ਲੜ ਕਹਿੰਦੇ ਨੇ ਕਿ ਕੰਨਾਂ ਦੇ ਉੱਪਰ ਦੀ ਲੜ ਇਹ ਆਵੇ। ਇੱਕ ਲੜ ਲਾ ਗਿਆ ਪਹਿਲਾਂ, ਹੁਣ ਦੂਜਾ ਲੱਗਣ ਲੱਗਾ ਹੈ। ਹਾਂ, ਹੁਣ ਸੰਗਤ ਜੀ ਗੁੱਠ ਬਣ ਗਈ ਅਗਲੇ ਪਾਸੇ, ਜਿਵੇਂ ਪੱਗ ਦੀ ਗੁੱਠ ਬਣਦੀ ਹੈ ਉਸ ਤਰ੍ਹਾਂ ਦੋ ਲੜ ਲੱਗ ਗਏ ਇਸ ਤਰ੍ਹਾਂ। ਹੁਣ ਤੀਜਾ ਆਪਾਂ ਜਿਹੜਾ ਲੜ ਲਾਉਣਾ ਸੰਗਤ ਜੀ, ਇਹ ਚੰਦਰਮਾ ਵਾਲਾ ਲਾਉਣਾ। ਆਪਾਂ ਦਮਾਲਾ ਬੰਨ੍ਹਣਾ ਚੰਦਰਮਾ ਵਾਲਾ। ਤੇ ਹੁਣ ਇਹ ਇਹ ਧਿਆਨ ਰੱਖਣਾ ਕਿ ਪੂਰੀ ਸਫਾਈ ਦੇ ਵਿੱਚ ਲੜ ਲਾਉਣੇ ਆ, ਵੱਟ ਕੱਢ ਕੇ। ਪਹਿਲਾ ਲੜ ਇਸ ਤਰ੍ਹਾਂ ਲਾਉਣਾ ਹੈ, ਵੇਖ ਲਓ ਪੂਰੀ ਸਫਾਈ ਦੇ ਵਿੱਚ। ਇਹ ਮੱਥੇ ਤੋਂ ਥੋੜ੍ਹਾ ਜਿਹਾ ਅੱਧਾ ਕੋਈ ਇੰਚ ਤਾਂ ਹੋਵੇ ਅੱਖਾਂ ਤੋਂ, ਭਰਵੱਟਿਆਂ ਤੋਂ, ਕਿਉਂਕਿ ਜੇ ਆਪਾਂ ਬਾਹਲਾ ਉੱਚਾ ਕਰਾਂਗੇ ਤੇ ਫਿਰ ਸੋਹਣਾ ਨਹੀਂ ਲੱਗੇਗਾ। ਭਰਵੱਟਿਆਂ ਤੋਂ ਉੱਪਰ ਅੱਧਾ ਕੁ ਇੰਚ, ਪਿਛਲੇ ਪਾਸੇ ਪੂਰੀ ਸਫਾਈ ਲਾਉਣੀ ਹੈ। ਵੇਖੋ ਪਿਛਲੇ ਪਾਸੇ ਤੁਸੀਂ ਵੇਖ ਰਹੇ ਹੋ ਕਿ ਉੱਪਰੋਂ ਦੀ ਜਾ ਕੇ ਜਮਾ ਉੱਪਰੋਂ ਲੜ ਚੱਕ ਕੇ, ਮਤਲਬ ਕਿ ਅੱਗੋਂ ਆਪਾਂ ਇੰਚ ਚੱਕੀ ਜਾਣਾ ਤਾਂ ਨੂੰ, ਪਿੱਛੋਂ ਇੰਚ ਥੱਲੇ ਨੂੰ ਲਈ ਜਾਣਾ। ਹੁਣ ਆਪਾਂ ਇੰਚ ਤਾਂ ਚੱਕਤਾ ਇਥੋਂ ਲੜ, ਤੇ ਪੇਚ ਵੀ ਬਣ ਗਏ, ਇੰਚ ਇੱਕ ਤਾਂ ਵੀ ਚੱਕੀ ਹੈ, ਕਿਉਂਕਿ ਆਪਾਂ ਹੁਣ ਤਾਂ ਹੀ ਤਾਂ ਤੁਰੇ ਜਾਣਾ। ਪਿੱਛੋਂ ਇੰਚ ਇੱਕ ਥੱਲੇ ਤੁਰੇ ਆਉਣਾ ਪਿੱਛੋਂ ਲੜ ਦੇ ਵਿੱਚ। ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ।
ਅੱਠ ਮੀਟਰ ਦਾ ਦੁਮਾਲਾ ਹੈ। ਆਪਾਂ ਫਿਰ ਬੇਨਤੀ ਕਰ ਦਈਏ ਸੰਗਤ ਨੂੰ, ਅੱਠ ਮੀਟਰ ਦਾ ਦੁਮਾਲਾ ਹੈ। ਹੁਣ ਤੀਜਾ ਲੜ ਇਸ ਤਰ੍ਹਾਂ ਲਾਉਣਾ ਹੈ, ਇੱਕ ਇੰਚ ਫਿਰ ਤਾਂਹ ਚੱਕ ਲੈਣਾ, ਪਿੱਛੋਂ ਇੱਕ ਇੰਚ ਥੱਲੇ ਲੈ ਆਉਣਾ, ਅੱਗੋਂ ਤਾਂਹ ਤੇ ਪਿਛਲੇ ਪਾਸੋਂ ਥੱਲੇ ਨੂੰ ਲੈ ਆਉਣਾ। ਹਾਂਜੀ, ਤੁਸੀਂ ਵੇਖ ਰਹੇ ਹੋ ਵੀਡੀਓ, ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਸੰਗਤ ਜੀ ਤੇ ਕਮੈਂਟ ਜ਼ਰੂਰ ਕਰਨਾ, ਤੇ ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਉਣਾ, ਕਿਉਂਕਿ ਵੀਡੀਓ ਬੱਚੇ ਵੇਖ ਕੇ ਦੁਮਾਲਾ ਜ਼ਰੂਰ ਬੰਨਣਗੇ ਤੇ ਸੌ ਸੌਖੇ ਢੰਗ ਦੇ ਨਾਲ ਸਿੱਖ ਵੀ ਲੈਣਗੇ। ਚਾਰ ਲੜ ਆਪਣੇ ਲੱਗ ਗਏ ਆ, ਹੁਣ ਅਖੀਰਲਾ ਲੜ ਲਾਉਣਾ ਇਸ ਤਰ੍ਹਾਂ ਸੰਗਤ ਜੀ ਵੇਖੋ, ਪੂਰਾ ਥੱਲੇ ਲਾ ਕੇ ਧੌਣ ਦੇ ਕੋਲ ਪਿੱਛੋਂ ਲੜ ਲਏ ਆਪਾਂ, ਥੱਲੇ ਤੁਰੇ ਆਏ ਪਿੱਛੋਂ, ਅੱਗੋਂ ਪੱਤਾ ਚੱਕੀਏ। ਇਸ ਤਰ੍ਹਾਂ ਤੁਸੀਂ ਗੁੱਠ ਬਣਾ ਲੈਣੀ ਹੈ ਉਂਗਲਾਂ ਦੇ ਨਾਲ ਜਾਂ ਸਲਾਈ ਦੇ ਨਾਲ, ਬਾਜ ਦੇ ਨਾਲ ਹੀ ਤੁਸੀਂ ਬਣਾ ਸਕਦੇ ਜੀ। ਸਫਾਈ ਪਹਿਲਾਂ ਲਿਆ ਕੇ ਜਦੋਂ ਅਖੀਰਲਾ ਲੜ ਲਾਉਣਾ, ਅਖੀਰਲੇ ਲੜ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਸਫਾਈ ਲੈ ਆਉਣੀ ਪੂਰੀ ਦਮਾਲੇ ਦੀ। ਫਿਰ ਜਿਹੜਾ ਅਖੀਰਲਾ ਲੜ ਲਾਉਣਾ ਹੈ ਪੂਰੀ ਸਫਾਈ ਵਿੱਚ, ਵੱਟ ਨਾ ਪਿਆ ਹੋਵੇ, ਸਿੱਧਾ ਕਰਕੇ ਜੋੜ ਕੇ ਇਸ ਤਰ੍ਹਾਂ ਲਾ ਕੇ ਇੱਕ ਲੜ ਹੋਰ ਉੱਪਰ ਦੀ ਆਏਗਾ। ਆਹ ਲੜ ਲਾ ਕੇ ਸੰਗਤ ਜੀ, ਹੁਣ ਅਖੀਰਲਾ ਲੜ, ਇਹਦਾ ਜਿਹੜਾ ਲੜ ਹੈ ਇਹ ਥੋੜ੍ਹਾ ਜਿਹਾ ਘਟ ਗਿਆ। ਕਈ ਵਾਰ ਲੜ ਘਟ ਜਾਂਦਾ ਹੈ ਤੇ ਕਈ ਸੰਗਤ ਜੀ ਕਈਆਂ ਦਾ ਲੜ ਪੂਰਾ ਵੀ ਆਉਂਦਾ ਹੈ। ਹੁਣ ਇੱਥੇ ਲੜ ਥੋੜ੍ਹਾ ਜਿਹਾ ਘਟ ਗਿਆ ਕਿ ਇਹ ਹੁਣ ਮੱਥੇ ਦੇ ਕੋਲ ਆਏਗਾ ਵਿਚਾਲੇ ਆਣ ਕੇ। ਤੇ ਤੁਸੀਂ ਵੇਖ ਰਹੇ ਹੋ ਵੀਡੀਓ, ਹੁਣ ਅਖੀਰਲਾ ਲੜ ਲਾਇਆ ਆਪਾਂ, ਇੱਥੇ ਸੈਂਟਰ ਦੇ ਵਿੱਚ ਆ ਗਿਆ। ਸੋ ਬੱਚੇ ਦੇ ਦੁਮਾਲਾ ਹੁਣ ਪੂਰਾ ਬੰਨਿਆ ਗਿਆ। ਇਹ ਜਿਹੜਾ ਦੁਮਾਲਾ ਬੀਬੀਆਂ ਵੀ ਬੰਨ੍ਹ ਸਕਦੀਆਂ ਤੇ ਵੀਰ ਵੀ ਬੰਨ੍ਹ ਸਕਦੇ ਨੇ। ਕਈਆਂ ਦਾ ਵਿਚਾਰ ਹੁੰਦਾ ਕਿ ਇਹ ਭਾਈਆਂ ਵਾਲਾ ਦੁਮਾਲਾ ਹੈ, ਸਿੰਘਾਂ ਵਾਲਾ ਦੁਮਾਲਾ ਹੈ, ਸਿੰਘ ਹੀ ਬੰਨ੍ਹ ਸਕਦੇ ਨੇ। ਨਹੀਂ, ਬੀਬੀਆਂ ਵੀ ਬੰਨ੍ਹ ਸਕਦੀਆਂ, ਬੀਬੀਆਂ ਗੋਲ ਵੀ ਬੰਨ੍ਹ ਸਕਦੀਆਂ, ਬੀਬੀਆਂ ਇਸ ਤਰ੍ਹਾਂ ਚੰਦਰਮਾ ਵਾਲਾ ਦੁਮਾਲਾ ਵੀ ਬੰਨ੍ਹ ਸਕਦੀਆਂ। ਹੁਣ ਛੋਟੇ ਬੱਚੇ, ਬੱਚੇ ਦੀ ਜਿਹੜੀ ਉਮਰ ਹੈ ਨੌ ਸਾਲ ਦੀ ਉਮਰ ਹੈ ਤੇ ਅੱਠ ਮੀਟਰ ਦਾ ਦੁਮਾਲਾ ਬੰਨਿਆ ਹੋਇਆ ਹੈ। ਇਸ ਕਰਕੇ ਸੰਗਤ ਜੀ ਵੀਡੀਓ ਨੂੰ ਕਰਿਓ ਜਰੂਰ ਸ਼ੇਅਰ ਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜਰੂਰ ਵਿਖਾਇਓ। ਤੇ ਅਸੀਂ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਗੋਲ ਦੁਮਾਲਾ ਕਿਵੇਂ ਬੰਨ੍ਹਣਾ ਉਹ ਲੈ ਕੇ ਆਵਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।